ਮੋਗਾ ਪੁਲਿਸ ਨੂੰ ਇਸ ਵਿਲੇ ਵੱਡੀ ਕਾਮਯਾਬੀ ਹਾਸਲ ਹੋਈ ਜਿੱਤੋਂ ਬੀਤੇ ਦਿਨੀ ਬਾਗਾਪੁਰਾਣਾ ਅਤੇ ਨਿਹਾਲ ਸਿੰਘ ਵਾਲਾ ਰੋਡ ਦੇ ਉੱਤੇ ਸ਼ੈਲਰ ਅਤੇ ਪੈਟਰੋਲ ਪੰਪਾ ਤੇ ਹੋਈ ਚੋਰੀਆਂ ਦੀ ਵਾਰਦਾਤ ਨੂੰ ਅੰਜਾਮ ਵੜੇ ਗਿਰੋਹ ਦੇ 13 ਮੈਂਬਰ ਗ੍ਰਿਫਤਾਰ ਕੀਤੇ ਗਏ ਦੱਸਦੇ ਕਿ ਪੁਲਿਸ ਇਸ ਗਿਰੋਹ ਦੇ 4 ਹੋਰ ਮੈਂਬਰਾਂ ਦੀ ਤਲਾਸ਼ ਕਰ ਰਹੀ ਹੈ ਪੁਲਿਸ ਨੂੰ ਇਸ ਵਿਲੇ ਸੀਸੀਟੀਵੀ ਮਿਲੀ ਸੀ ਜਿਸ ਦੇ ਆਧਾਰ ਤੇ ਪੁਲਿਸ ਨੇ ਉਸੇ ਦਿਨ ਇਹਨਾਂ ਚਾਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਸੀ ਦਸ ਜੇ ਕਿ ਹਰਮੇਸ਼ ਅਤੇ ਦੀਪਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਉੱਥੇ ਹੀ ਸਾਗਰ ਤੇ 14 ਹਰਮੇਸ਼ ਤੇ 5 ਅਤੇ ਦੀਪਕ ਦੇ 4 ਹੋਰ ਮਾਮਲੇ ਦਰਜ ਨੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਦੀ ਕਾਰਵਾਈ ਕਰ ਰਹੀ ਹੈ। ਦੇ ਦਿਨੀ ਬਾਗਾਪੁਰਾਣਾ ਤੇ ਨਿਹਾਲ ਸਿੰਘ ਵਾਲਾ ਏਰੀਆ ਦੇ ਵਿੱਚ ਹਾਈਵੇ ਦੇ ਪੈਟਰੋਲ ਪੰਪਾਂ ਦੇ ਨਾਲ ਲੁੱਟਖੋਹ ਦੀਆਂ ਵਾਰਦਾਤਾਂ ਹੋਈ ਸੀਗੀਆਂ 3 4 ਜਨਵਰੀ ਦੀ ਰਾਤ ਨੂੰ ਉਹਦੇ ਸਬੰਧੀ 2 ਨੰਬਰ ਐਫ ਆਈ ਆਰ ਥਾਣਾ ਬਾਗਾਪੁਰਾਣਾ ਦਰਜ ਹੈਗੀ ਹੈ ਉਹਦੇ ਅੱਗੇ ਤਫ਼ਤੀਸ਼ ਕਰਦੇ ਆਂ ਇਹਦੇ ਵਿੱਚ ਟੋਟਲ 7 ਅਕਿਊਜ਼ਡ ਆਈਡੈਂਟੀਫਾਈ ਹੋ ਗਏ ਨੇ ਉਹਨਾਂ ਦੇ ਵਿੱਚੋਂ 3 ਦੋਸ਼ੀ ਥਾਣਾ ਬਾਗਾਪੁਰਾਣਾ ਦੀ ਟੀਮ ਵੱਲੋਂ ਅਰੈਸਟ ਕਰ ਦਿੱਤੇ ਗਏ ਇਹਦੇ ਵਿੱਚ ਇੱਕ ਦੋਸ਼ੀ ਹੈ ਸਾਗਰ ਪੁੱਤਰ ਸਤਪਾਲ ਸਿੰਘ ਉਹਤੇ ਪਹਿਲਾਂ ਦੇ 14 ਮਾਮਲੇ ਦਰਜ ਨੇ ਉਹ ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਦੂਜਾ ਅਕਿਊਜ਼ਡ ਹਰਮੇਸ਼ ਉਰਫ ਰਮੇਸ਼ ਉਹ ਵੀ ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਇਹਦੇ 5 ਮੁਕਦਮੇ ਦਰਜ ਨੇ ਇੱਕ ਦੀਪਕ ਉਰਫ ਬੁੱਗੀ ਉਹ ਵੀ ਗਲੀ ਨੰਬਰ 2 ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਅਤੇ ਪਹਿਲਾਂ ਚਾਰ ਮੁਕਤਵੇਂ ਦਰਜ ਨੇ ਇਹਨਾਂ ਨੇ ਚਾਰ ਪੰਜ ਘਟਨਾਵਾਂ ਨੂੰ ਇੱਕ ਹੀ ਰਾਤ ਦੇ ਵਿੱਚ ਅੰਜਾਮ ਦਿੱਤਾ ਸੀ ਉਹਦੇ ਵਿੱਚ ਅੱਗੇ ਤਫ਼ਤੀਸ਼ ਕਰਦੇ ਹਾਂ ਪੁਲਿਸ ਟੀਮ ਨੇ ਸੀਸੀਟੀਵੀ ਕੈਮਰੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹਨਾਂ ਸਾਰੇ ਜਿਹੜੀ ਗੈਂਗ ਹੈ ਇਹਨੂੰ ਟ੍ਰੇਸ ਕਰ ਲਿਆ ਇਹਦੇ ਵਿੱਚੋਂ ਤਿੰਨ ਅਕਿਊਜ਼ ਅਰੈਸਟ ਕਰ ਲਏ ਬਾਕੀ ਅਕਿਊਜ਼ ਨੂੰ ਅਰੈਸਟ ਕਰਨ ਲਈ ਵੀ ਪੁਲਿਸ ਟੀਮਾਂ ਲਗਾਤਾਰ ਰੇਡ ਕਰ ਰਹੀ ਹੈ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ ਜਿਸ ਤਰ੍ਹਾਂ ਬੀਖੌਫ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਨੂੰ हां जी ਪਹਿਲਾਂ ਵੀ ਇਹਨਾਂ ਤੇ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ ਚੋਰੀਆਂ ਤੇ ਲੁੱਟਖੋਹਾਂ ਦੇ ਪਰਚੇ ਪਹਿਲਾਂ ਦਰਜ ਨੇ ਥੋੜੇ ਟਾਈਮ ਪਹਿਲਾਂ ਹੀ ਬੇਲ ਆਊਟ ਹੋ ਕੇ ਪਿਛਲੇ ਮਹੀਨੇ ਆਏ ਨੇ ਇਹ ਸਾਰੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਰਾਤ ਦੇ ਟਾਈਮ ਹਾਈਵੇ ਤੇ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਪਰ ਇਸ ਗੈਂਗ ਨੂੰ ਪੂਰੀ ਨੂੰ ਹੁਣ ਨਿਊਟਰਲਾਈਜ਼ ਕਰ ਦਿੱਤਾ ਗਿਆ ਤੇ ਜਿਹੜੇ ਅਕਿਊਜ਼ ਬਾਕੀ ਰਹਿੰਦੇ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਇਨਾਂ ਤੋਂ ਹਜੇ ਤੱਕ ਜਿਹੜੀ ਰਿਕਵਰੀ ਹੈ ਉਹ ਇਨਾਂ ਦੀ ਜਿਹੜੀ ਪੁੱਛਗਿੱਛ ਜਾਰੀ ਹੈ ਤੇ ਇਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਹੋਰ ਰਿਕਵਰੀ ਅਸੀਂ ਇਨਾਂ ਤੋਂ ਕਰਾਂਗੇ। ਬਾਕੀ ਇਨਾਂ ਤੋਂ ਚੋਰੀ ਦੇ ਫੋਨ ਤੇ ਜਿਹੜੇ ਵਾਰਦਾਤ ਦੇ ਵਿੱਚ ਇਨਾਂ ਨੇ ਕਾਪੇ ਵਗੈਰਾ ਗੰਡਾਸੀ ਯੂਜ਼ ਕੀਤੇ ਸੀ ਉਹ ਬਰਾਮਦ ਹੋਏ ਆ। ਸਿਰ ਇਦਾਂ ਦੇ ਗੈਂਗਸਟਰ ਦੀਆਂ ਕੜੀਆਂ ਨੂੰ ਤੋੜਨ ਵਾਸਤੇ ਹੁਣ ਲੋਕ ਕੀ ਬਣਾ ਦੇ ਸਪੈਸ਼ਲ ਕੀ ਹੈ? ਹੁਣ ਇਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੇ ਬੇਲ ਆਊਟ ਅਕਿਊਜ਼ਡ ਨੇ ਉਹਨਾਂ ਦੀ ਸਾਰੇ ਕੋਲ ਲਿਸਟਾਂ ਜਿਹੜੀਆਂ ਨੇ ਉਹ ਸਾਰੇ ਐਸਐਚਓ ਚੌਕੀ ਚਾਰਜ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਕੋਲ ਹੈਗੀ ਹੈ। ਉਨਾ ਨੂੰ ਅਸੀਂ ਕੰਟੀਨਿਊਸਲੀ ਚੈੱਕ ਕਰ ਰਹੇ ਹਾਂ ਪਿਛਲੇ ਸਾਲ 100 ਦੇ ਕਰੀਬ ਅਸੀਂ ਹਿਸਟਰੀ ਸ਼ੀਟਸ ਓਪਨ ਕੀਤੀਆਂ ਨੇ ਜਿਹਦੇ ਵਿੱਚ ਜਿਹੜੇ ਅਕਿਊਜ਼ ਵਾਰੀ-ਵਾਰੀ ਜ਼ੁਮ ਕਰਨ ਦੇ ਆਦੀ ਹੈ ਉਹਨਾਂ ਦੇ ਜਿਹੜੀ ਹਿਸਟਰੀ ਸ਼ੀਟਸ ਹੈ ਉਹ ਵੀ ਓਪਨ ਕੀਤੀਆਂ ਗਈਆਂ ਸਾਡੀ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਤੇ ਕੰਟੀਨਿਊਸ ਨਿਗਰਾਨੀ ਜਾਰੀ ਹੈ ਬਾਕੀ ਇਹਦੇ ਵਿੱਚ ਪਬਲਿਕ ਵੀ ਸਾਨੂੰ ਵੱਧ ਤੋਂ ਵੱਧ ਕੋਆਪਰੇਟ ਕਰਨ ਉਹ ਵੀ ਸਾਨੂੰ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇਣ ਤਾਂ ਕਿ ਇਹਨਾਂ ਦੇ ਖਿਲਾਫ ਹੋਰ ਸਖਤ ਕਾਰਵਾਈ ਸੀ ਕਰ ਸਕੀਏ ਸਰ ਕਿੰਨੇ ਲੋਕਾਂ ਦਾ ਗੈਰ ਹੈ ਅਜੇ ਤੱਕ ਇਹਦੇ ਵਿੱਚ 7 ਦੋਸ਼ੀ ਆਇਡੈਂਟੀਫਾਈ ਹੋਏ ਨੇ ਜਿਨ੍ਹਾਂ ਦੇ ਵਿੱਚੋਂ 3 ਅਕਿਊਜ਼ਡ ਅਰੈਸਟ ਕਰ ਲਏ। ਇਹ ਮੋਟਰਸਾਈਕਲ ਤੇ ਜਾਂਦੇ ਸੀ ਸਾਰੇ। ਹਾਂਜੀ ਇਹ ਮੋਟਰਸਾਈਕਲ ਤੇ ਆਉਂਦੇ ਸੀ। ਫਿਰੋਜ਼ਪੁਰ ਤੋਂ ਮੁਗਾਂ ਦੇ ਸੀ ਮੇਰੇ। ਫਿਰੋਜ਼ਪੁਰ ਏਰੀਆ ਦੇ ਪੱਕੇ ਰਹਿਣ ਵਾਲੇ ਨੇ ਬਟ ਇਹ ਮੋਸਟਲੀ ਆਪਣੇ ਘਰੋਂ ਵੀ ਫਰਾਰ ਰਹਿੰਦੇ ਨੇ ਤੇ ਇਹਨਾਂ ਦੀ ਜਿਹੜੇ ਪੱਕੇ ਕੋਈ ਠਿਕਾਣੇ ਨਹੀਂ ਹੁੰਦੇ। ਬਾਕੀ ਕੰਟੀਨਿਊਸਲੀ ਜਿਹੜੇ ਇਹਨਾਂ ਦੇ ਹਾਈਡਆਊਟਸ ਆਇਡੈਂਟੀਫਾਈ ਹੋਏ ਨੇ ਉੱਥੇ ਪੁਲਿਸ ਟੀਮ ਕੰਟੀਨਿਊਸ ਰੇਡਸ ਕਰ ਰਹੀ ਹੈ।